ਲਓ ਬਾਈ ਦੋਸਤੋ, ਜੇ ਕਿਸੇ ਮੇਰੇ ਸੱਜਣ ਤੋਂ ਮੇਲਾ ਲੁੱਟ ਹੁੰਦਾ, ਲੁੱਟ ਲਿਓ। ਦੋਸਤੋ, ਮੈਂਹ ਜਿਹੜੀ ਤੁਹਾਨੂੰ ਸਾਹਮਣੇ ਦਿਖੀ ਜਾਂਦੀ ਆ, ਇਹਦੀ ਬਰੀਡ ਦਾ ਤਾਂ ਮੈਨੂੰ ਕਹਿਣ ਦੀ ਲੋੜ ਨਹੀਂ, ਇਹ ਤੁਹਾਨੂੰ ਦਿਖਦੀ ਆ ਬਰੀਡ ਕੀ ਆ ਮੈਂਹ ਦੀ, ਤਾਂ ਕਿੰਨੇ ਕੁ ਪਾਣੀ 'ਚ ਆ, ਇਹ ਇਹਦਾ ਜਾਤਖਾਨਾ ਦੱਸਦਾ। ਦੋਸਤੋ, ਮੈਂਹ ਨੇ ਨਾ ਜਦੋਂ ਚੱਪੜਚਿੜੀ ਮੇਲਾ ਹੋਇਆ ਸੀ ਨਾ, ਆਪਣੇ ਮੋਹਾਲੀ ਜ਼ਿਲ੍ਹੇ ਦਾ ਪਿੰਡ ਆ ਚੱਪੜਚਿੜੀ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਜੰਗ ਫਤਿਹ ਕਰੀ ਸੀ, ਤਾਂ ਉਹ ਪਿੰਡ ਦੇ ਵਿੱਚ ਦੋਸਤੋ ਨੈਸ਼ਨਲ ਲਾਈਵ ਸਟਾਕ ਐਨੀਮਲ ਚੈਂਪੀਅਨਸ਼ਿਪ ਹੋਈ ਸੀਗੀ, ਤਾਂ ਉੱਥੇ ਮੈਂਹ ਨੇ 20 ਲੀਟਰ ਪਲੱਸ ਦੁੱਧ ਰਿਕਾਰਡ ਕਰਾਇਆ ਸੀ। ਉਹ ਸਰਟੀਫਿਕੇਟ ਕੋਲ ਪਿਆ ਵਾਲੀਆ ਸਾਹਿਬ ਉਹਨਾਂ ਦੇ। ਤਾਂ ਦੋਸਤੋ, ਵੱਡੇ ਕੱਦ ਦੀ ਮੈਂਹ ਆ। ਹੁਣ ਜੇ ਤੁਸੀਂ ਮੇਲਾ ਲੁੱਟਣਾ ਚਾਹੁੰਦੇ ਹੋ ਵੀ ਮਸਲਾ ਕੀ ਆ, ਐਡੇ ਕੱਦ ਵਾਲੀ ਮੈਂਹ ਤੁਹਾਨੂੰ ਦੋਸਤੋ 80,000 ਤੋਂ ਨਰਮ ਹੀ ਮਿਲ ਜੂਗੀ। ਇਹਦਾ ਵੀ ਕਾਰਨ ਕੀ ਆ? ਇਹ ਦੋਸਤੋ ਤੁਹਾਡੀ ਕਿਸਮਤ ਲਾ ਲਓ ਬਈ ਤੁਹਾਨੂੰ ਇੰਨੇ ਭਾਅ 'ਚ ਮਿਲੂਗੀ, ਪਰ ਵਾਲੀਆ ਸਾਹਿਬ ਉਹਨਾਂ ਨੇ ਬੜੇ ਵੱਡੇ ਭਾਅ 'ਚ ਮੱਝ ਖਰੀਦੀ ਸੀ। ਹਜੇ ਦੋਸਤੋ ਇਹਦੇ 12-13 ਦਿਨ ਪਏ ਆ, ਹਜੇ ਤਾਂ ਇਹ ਕੁਝ ਵੀ ਨਹੀਂ ਬਣੀ ਹੈਗੀ। ਹਜੇ ਤਾਂ ਦੋਸਤੋ ਬਹੁਤ ਸੂਣਾ ਚੇਤੇ ਵੀ ਨਹੀਂ ਮੈਂਹ ਇਹਨੂੰ। ਹਜੇ ਤਾਂ ਦੋਸਤੋ ਇਹ 15 ਦਿਨ ਮੈਂਹ ਕੱਢੂਗੀ। ਦੋਸਤੋ, ਮਸਲਾ ਕੀ ਹੋਇਆ? ਅੱਜ ਤੋਂ ਹਫ਼ਤਾ ਪਹਿਲਾਂ ਵਾਲੀਆ ਸਾਹਿਬ ਉਹਨਾਂ ਨੇ ਇਹ ਮੈਂਹ ਖਰੀਦੀ ਸੀ। ਟੈਂਪੂ ਜਦੋਂ ਚੜ੍ਹੀ ਆ ਨਾ, ਲੇਵਾ ਵੱਡਾ ਹੋਣ ਕਰਕੇ ਆ ਥੱਲੇ ਇਹ ਮੈਂਹ ਬਹਿ ਗਈ, ਥਣ ਥੱਲੇ ਆ ਗਿਆ, ਖੁਰ ਵੱਜਿਆ ਉੱਤੇ, ਤਾਂ ਖੁਰ ਵੱਜਣ ਦੇ ਕਾਰਨ ਅੱਗੋਂ ਥਣ ਛਿੱਲਿਆ ਗਿਆ, ਜਾਣੀ ਕਿ ਸਰੂੰ ਠੀਕ ਆ, ਚੀਪਾ ਆਉਂਦਾ, ਪਰ ਆ ਥਣ ਵੱਢ ਹੋਣ ਕਰਕੇ ਤਾਂ ਤੁਹਾਨੂੰ ਤਿੱਲਾਂ ਦੇ ਵਿੱਚ ਮੈਂਹ ਦਿੱਤੀ ਜਾਊਗੀ। ਵੈਸੇ ਤੁਸੀਂ ਪਾਸ ਕਰ ਲਿਓ, ਚੀਪਾ ਦੋਸਤੋ ਆਉਂਦਾ, ਥਣ ਚੱਲਣਾ ਨਾ ਚੱਲਣਾ ਇਹ ਤੁਹਾਡੀ ਕਿਸਮਤ ਆ, ਪਰ ਐਡੇ ਦੁੱਧ ਵਾਲੀ ਮੈਂਹ ਤੁਸੀਂ ਬਰੀਡ ਤਿਆਰ ਕਰਨ ਦੇ ਲਈ ਜੇ ਲੈ ਜਾਓਗੇ ਜਾਂ ਦੁੱਧ ਪਾਉਣ ਦੇ ਲਈ ਲੈ ਜਾਓਗੇ ਤਾਂ ਤੁਸੀਂ ਬਹੁਤ ਚੰਗੇ ਰਹੋਗੇ। ਲਓ ਵੀ ਦੋਸਤੋ, ਜੇ ਕੋਈ ਮੇਰਾ ਸੱਜਣ ਡੈਰੀ ਵਾਲਾ ਵੀਡੀਓ ਦੇਖਦਾ ਜਾਂ ਕੋਈ ਬਰੀਡਰ ਸੱਜਣ ਵੀਡੀਓ ਦੇਖਦਾ, ਅੱਗੇ ਵੱਡੇ ਦੁੱਧ ਵਾਲੀਆਂ ਕੱਟੀਆਂ ਲੈਣੀਆਂ ਚਾਹੁੰਦਾ, ਘਰੇ ਬਰੀਡ ਤਿਆਰ ਕਰਨੀ ਚਾਹੁੰਦਾ, ਇਹ ਦੋਸਤੋ ਮੈਂਹ ਪਿੰਡ ਜਮੀਤਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜਦੋਂ ਸਰਹੰਦ ਤੋਂ ਚੰਡੀਗੜ੍ਹ ਰੋਡ ਜਾਣਾ ਨਾ ਆਪਾਂ, ਤਾਂ ਉੱਥੇ ਰਸਤੇ ਦੇ ਵਿੱਚ ਪਿੰਡ ਪੈਂਦਾ ਬਡਾਲੀ ਆਲਾ ਸਿੰਘ ਕਸਬਾ ਪੈਂਦਾ, ਉਹਦੇ ਨਾਲ ਪਿੰਡ ਜਮੀਤਗੜ੍ਹ ਪੈਂਦਾ। ਉਹ ਜਮੀਤਗੜ੍ਹ ਪਿੰਡ ਦੇ ਵਿੱਚ ਵਾਲੀਆ ਫਾਰਮ ਦੇ ਉੱਤੇ ਮੈਂਹ ਖੜ੍ਹੀ ਆ। ਤਾਂ ਵਾਲੀਆ ਸਾਹਿਬ ਦਾ ਨੰਬਰ ਥੱਲੇ ਸਕਰੀਨ ਦੇ ਚੱਲ ਰਿਹਾ, ਤਾਂ 98765 29252 ਵਾਲੀਆ ਸਾਹਿਬ ਦਾ ਨੰਬਰ ਆ, ਤਾਂ ਇਹ ਚੱਲ ਰਿਹਾ ਸਕਰੀਨ ਦੇ ਉੱਤੇ। ਤਾਂ ਤੁਸੀਂ ਵਾਲੀਆ ਸਾਹਿਬ ਨਾਲ ਰਾਬਤਾ ਕਾਇਮ ਕਰ ਲਿਓ। ਇੰਨੇ ਦੁੱਧ ਵਾਲੀ ਮੈਂਹ ਦੋਸਤੋ ਤੁਹਾਨੂੰ ਕਿਤੇ ਟਾਮੀ ਟੱਲੀਓ ਮਿਲੂਗੀ। ਲੋਕ ਗੱਲਾਂ ਬਹੁਤ ਮਾਰੀ ਜਾਣਗੇ, ਪਰ ਸਮੇਤ ਰਿਕਾਰਡ ਹੋਇਆ ਹੋਇਆ ਦੁੱਧ ਤੁਹਾਨੂੰ ਕਿਤੇ ਟਾਮੀਓ ਮੱਝ ਮਿਲੂਗੀ। ਤਾਂ ਇੰਨੇ ਭਾਅ ਦੇ ਵਿੱਚ ਇਹ ਸੰਭਵ ਹੀ ਨਹੀਂ ਹੈਗਾ। 20 ਕਿਲੋ ਵਾਲੀ ਮੱਝ ਦੋਸਤੋ 2.5 ਤੋਂ 3 ਲੱਖ ਦੀ ਮੱਝ ਮਿਲਦੀ ਹੈ, ਤਾਂ ਤੁਹਾਨੂੰ 80,000 ਤੋਂ ਨਰਮ 75,000 ਦੇ ਨੇੜੇ ਮੱਝ ਮਿਲ ਜੂਗੀ। ਤਾਂ ਤੁਸੀਂ ਜੇ ਮੇਲਾ ਲੁੱਟ ਹੁੰਦਾ ਦੋਸਤੋ ਲੁੱਟ ਲਿਓ, ਤਾਂ ਵਾਲੀਆ ਸਾਹਿਬ ਦੇ ਨਾਲ ਰਾਬਤਾ ਕਾਇਮ ਕਰ ਲਿਓ, ਰਿੰਗ ਮਾਰ ਲਿਓ ਵਾਲੀਆ ਸਾਹਿਬ ਨੂੰ, ਘੱਟ ਵੱਧ ਕਰਕੇ ਬਾਰਗੇਨਿੰਗ ਕਰਕੇ ਮੱਝ ਖਰੀਦ ਲਿਓ। ਤਾਂ ਮਿਲਦੇ ਹਾਂ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।